ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਮਹਾਰਾਜ ਸਾਹਿਬ ਜੀ ਕਹਿੰਦੇ ਨੇ, ਬਸੰਤ ਰੁੱਤ ਆਈ ਪਰ ਫੂਲਤਾ ਰਹੇ। ਸਤਿਗੁਰੂ ਜੀ ਕਹਿੰਦੇ ਨੇ, ਫੁੱਲ ਖਿੜੇ ਹੋਏ ਨੇ ਤੇ ਦੇਖ, ਕੁਦਰਤ ਨੂੰ ਵੇਖ, ਅੱਖਾਂ ਦੇ ਨਾਲ ਵੇਖ, ਜੋ ਫੁੱਲ ਖਿੜੇ ਹੋਏ ਨੇ। ਸਤਿਗੁਰੂ ਜੀ ਕਹਿੰਦੇ ਨੇ, ਦੇਖ ਫੂਲ ਫੂਲੇ, ਦੇਖ ਫੂਲ ਫੂਲ ਫੂਲੇ। ਤੂੰ ਵੀ ਖਿੜਿਆ ਰਹਿ ਸਕਣਾ ਏਂ। ਅਹੰ ਤਿਆਗ ਤਿਆਗੇ, ਸਗਨ ਬਾਸ ਕੂਲੇ। ਵੇਖੋ ਕਿੰਨੇ ਸਗਣੇ ਤੇ ਖੁਸ਼ਬੂਦਾਰ ਕੂਲੇ ਜੋ ਪਹਿਨੇ ਹੋਏ ਨੇ ਕੁਦਰਤ ਨੇ ਬਸਤਰ ਸੁੰਦਰ। ਤੇ ਤੂੰ ਵੀ ਖਿੜਿਆ ਰਹਿ ਸਕਣਾ ਜੇ ਅਹੰ ਤਿਆਗ ਤਿਆਗੇ। ਸਤਿਗੁਰੂ ਜੀ ਕਹਿੰਦੇ ਨੇ ਕਿ ਮਹਾ ਰੁੱਤੀ ਮਹਿ ਸਦ ਬਸੰਤ। ਕਹਿੰਦੇ ਨੇ ਜੇ ਕੋਈ ਵੀ ਮਹੀਨਾ ਹੋਵੇ, ਬਸੰਤ ਰੁੱਤ ਹੋਵੇ ਤੇ ਫੁੱਲ ਖਿੜੇ ਹੁੰਦੇ ਨੇ। ਕਹਿੰਦੇ ਨੇ ਜੇ ਤੂੰ ਹਉਮੈ ਨੂੰ ਤਿਆਗ ਦੇਵੇਂ, ਕਹਿੰਦੇ ਨੇ ਭੋਲਿਆ ਹਉਮੈ ਸੁਰਤ ਵਿਸਾਰ, ਆਪਣੀ ਸੁਰਤ ਦੇ ਵਿੱਚੋਂ ਇਸ ਹਉਮੈ ਨੂੰ ਦੂਰ ਕਰ ਦੇ। ਫਿਰ ਕੀ ਹੋਏਗਾ ਕਿ ਪਰਫੁੜ ਚਿੱਤ ਸੰਭਾਲ ਸੋਏ। ਸਤਿਗੁਰੂ ਮਹਾਰਾਜ ਸਾਹਿਬ ਜੀ ਕਹਿੰਦੇ ਨੇ ਕਿ ਆਪਣੀ ਚਿੱਤ ਵਿੱਚ ਉਸ ਪਰਮਾਤਮਾ ਨੂੰ ਸੰਭਾਲ ਕੇ ਰੱਖ, ਯਾਦ ਕਰ, ਚੇਤੇ ਕਰ। ਫਿਰ ਮਹਾ ਰੁੱਤੀ ਮਹਿ ਸਦ ਬਸੰਤ, ਫਿਰ ਕੋਈ ਮਹੀਨਾ ਹੋਵੇ, ਕੋਈ ਰੁੱਤ ਹੋਵੇ, ਤੂੰ ਸਦਾ ਹੀ ਤੇਰੇ ਜੀਵਨ ਵਿੱਚ ਬਸੰਤ ਤੇ ਖਿੜਿਆ ਰਹੇਗਾ। ਤੇ ਸਤਿਗੁਰੂ ਮਹਾਰਾਜ ਸਾਹਿਬ ਜੀ ਕਹਿੰਦੇ ਨੇ, ਜਿਤ ਹਰਿਆ ਹੋ ਸਭ ਜੀ ਜੰਤ, ਉਸ ਪਰਮਾਤਮਾ ਦੇ ਨਾਲ ਜੁੜ ਕੇ ਜਿਹੜੇ ਵੀ ਜੀ ਜੰਤ ਨੇ ਉਹ ਹਰੇ ਭਰੇ ਹੋ ਜਾਂਦੇ ਨੇ। ਤੇ ਜੇ ਤੂੰ ਆਪਣੇ ਹਉਮੈ ਨੂੰ ਅਹੰ ਤਿਆਗ ਤਿਆਗੇਂ, ਤੇ ਭੋਲਿਆ ਹਉਮੈ ਸੁਰਤ ਵਿਸਾਰ, ਤੇ ਫਿਰ ਪਰ ਫੜ ਚਿੱਤ ਸੰਭਾਲ ਸੋਏ। ਆਪਣੇ ਚਿੱਤ ਵਿੱਚ ਉਹਨੂੰ ਸੰਭਾਲ ਕੇ ਜੇ ਰੱਖੇਂ ਤੇ ਫਿਰ ਤੂੰ ਸਦਾ ਹੀ ਖਿੜਿਆ ਰਹਿ ਸਕਦਾ। ਤੇ ਇਸ ਕੁਦਰਤ ਤੋਂ ਇਹ ਸਿੱਖਿਆ ਲੈ ਕੇ ਤੇ ਤੂੰ ਸਦਾ ਆਨੰਦ ਤੇ ਖਿੜਿਆ ਰਹਿ ਸਕਦਾ।
ਹਾਂ ਜੀ ਬਾਬੇ।
ਹਾਂ ਜੀ, ਚਲਦਾ ਜੀ ਕੰਮ?
ਹਾਂ ਜੀ, ਹਾਂ ਜੀ, ਹਾਂ ਜੀ।
ਚਲੋ, ਚਲੋ, ਤਗੜੇ ਹੋ ਕੇ ਕਰੀ ਜਾਓ। ਹਾਂ ਜੀ, ਹਾਂ ਜੀ।
ਮਸ਼ੀਨ ਗੈਲ ਕਟਿੰਗ ਹੋ ਰਹੀ ਹੈ ਜੀ।
ਹਾਂ ਜੀ, ਹਾਂ ਜੀ, ਬਹੁਤ ਪੱਧਰੀ ਕਟਿੰਗ ਹੁੰਦੀ ਆ।
ਹਾਂ, ਤਾਂ ਵਧੀਆ ਦੇਖੋ।
ਹਾਂ ਜੀ।
ਬਣ ਗਏ ਸ਼ੀਸ਼ੇ ਵਾਂਗਣਾ, ਵਧੀਆ ਚਮਕਦੀਆਂ ਕਿਆਰੀਆਂ।
ਨਹੀਂ, ਨਹੀਂ, ਠੀਕ ਆ ਜੀ, ਹੋਣੀ ਤਾਂ ਹੀ ਇਹ ਤੁਹਾਡੀ ਮਿਹਨਤ ਆ ਤੇ ਤਾਂ ਹੀ ਇਹ ਖਿੜਦੇ ਨੇ। ਤਾਂ ਬਾਅਦ
ਵੇਲੇ ਵਿਚਾਰੇ ਕੰਮ ਕਰਦੇ ਆ, ਮਿਹਨਤ ਜ਼ਿਆਦਾ।
ਹਾਂ ਜੀ, ਹਾਂ ਜੀ, ਚਲੋ ਬਹੁਤ ਵਧੀਆ, ਬਹੁਤ ਸੋਹਣਾ।
ਬਾਬੇ ਦੇ ਚੇਲੇ ਨੇ ਮੇਰੇ ਇਹ ਦੋ ਜਣੇ।
ਇਹ ਮਿਹਨਤ ਵੀ ਵਿਚਾਰੇ ਕੰਮ ਕਰਦੇ ਆ।
ਹਾਂ ਜੀ, ਹਾਂ ਜੀ, ਨਹੀਂ ਠੀਕ ਆ।
ਹੋਰ ਸੁਣਾਓ?
ਚੜ੍ਹਦੀ ਕਲਾ ਜੀ।
ਠੀਕ ਹੈ ਜੀ।
ਹਾਂ, ਤੁਹਾਡੀ ਖੇਤੀ ਫੁਲਵਾੜੀ ਸਾਰੀ ਮੈਂ ਵਿਖਾਲ ਦੇਣਾ ਅੱਜ।
ਜੀ, ਆਹ ਦੇਖੋ ਗੁਲਾਬ ਦੇ ਹਾਈਬ੍ਰਿਡ ਗੁਲਾਬ ਹੈ।
ਹਾਂ ਜੀ, ਹਾਂ ਜੀ, ਇਹ
ਇਹ ਹਾਈਬ੍ਰਿਡ ਆ ਸਾਰੀ ਸਬਜ਼ੀ ਗੁਲਾਬ ਆ।
ਠੀਕ ਆ, ਠੀਕ ਆ।
ਇਹਦੀ ਕਲਮ ਲਾ ਲਓ, ਕਲਮ ਵੀ ਤਿਆਰ ਹੈ ਜੀ।
ਠੀਕ ਆ।
ਹਾਂ ਜੀ, ਹਾਂ ਜੀ। ਇਹਨੂੰ ਆਪਾਂ ਨੇ ਇਹ ਐਂ ਚੱਕਣਾ।
ਠੀਕ ਆ, ਠੀਕ ਆ।
ਇਹਨੂੰ ਐਂ ਵੀ ਚੱਕਣਾ।
ਠੀਕ ਆ, ਠੀਕ ਆ, ਵਧੀਆ, ਵਧੀਆ।
ਠੀਕ ਆ ਬਾਬਾ ਜੀ।
ਹਾਂ ਜੀ, ਹਾਂ ਜੀ, ਠੀਕ ਆ, ਬਹੁਤ ਵਧੀਆ ਸਫਾਈ ਦੇ ਨਾਲ ਆ ਜੀ।